ਜੀ ਦੀ। ਤੇ ਆਓ ਜੀ ਸੁਣਦੇ ਹਾਂ ਅਮਨ ਦਾਤੇਵਾਸੀਆ ਜੀ ਨੂੰ।
ਅਲਫਾਜ਼ ਬੋਲਦੇ ਨੇ ਪ੍ਰੋਗਰਾਮ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਅਮਨ ਦਾਤੇਵਾਸੀਆ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਸਵਾਗਤ।
ਆਪ ਜੀ ਦੇ ਪੇਸ਼ ਖਿਦਮਤ ਹੈ ਗ਼ਜ਼ਲ ਤਰੰਨੁਮ ਦੇ ਵਿੱਚ।
ਜੀ।
ਉਮੀਦ ਹੈ ਆਪ ਜੀ ਇਸ ਨੂੰ ਪਸੰਦ ਕਰੋਗੇ। ਗ਼ਜ਼ਲ ਦਾ ਮਤਲਾ ਹੈ: ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ ਏ।
ਜੀ।
ਲੈ ਕਪਟ ਤੋਂ ਦੂਰੀ ਪਾ ਵੇ ਸੱਜਣਾ ਚੰਗਾ ਏ।
ਬਹੁਤ ਅੱਛਾ।
ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ ਏ। ਲੈ ਕਪਟ ਤੋਂ ਦੂਰੀ ਪਾ ਵੇ ਸੱਜਣਾ ਚੰਗਾ ਏ।
क्या बात।
ਬਹੁਤ ਵਧੀਆ, ਬਹੁਤ ਸੋਹਣਾ।
ਤਨ ਮਨ ਫਿੱਕੜਾ ਹੋਊਗਾ ਜੇ ਫਿੱਕਾ ਬੋਲੇਗਾ। ਤਨ ਮਨ ਫਿੱਕੜਾ ਹੋਊਗਾ ਜੇ ਫਿੱਕਾ ਬੋਲੇਗਾ। ਤੂੰ ਮੂੰਹ ਦੀ ਖੱਟੀ, ਤੂੰ ਮੂੰਹ ਦੀ ਖੱਟੀ ਖਾ ਵੇ ਸੱਜਣਾ ਚੰਗਾ ਏ।
ਬਹੁਤ ਅੱਛਾ ਜੀ,
ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ ਏ।
क्या बात है।
ਬਹੁਤ ਅੱਛਾ ਹੈ।
ਯਾਦਾਂ ਦੇ ਵਿੱਚ ਪਾਉਂਦਾ ਰਹਿੰਦਾ ਫੇਰੀ ਤੂੰ।
ਜੀ, ਜੀ, ਬਹੁਤ ਅੱਛਾ।
ਯਾਦਾਂ ਦੇ ਵਿੱਚ ਪਾਉਂਦਾ ਰਹਿੰਦਾ ਫੇਰੀ ਤੂੰ। ਕਦੀ ਤੇ ਸਾਵੇਂ, ਕਦੀ ਤੇ ਸਾਵੇਂ ਆ ਵੇ ਸੱਜਣਾ ਚੰਗਾ ਏ।
ਬਹੁਤ ਚੰਗਾ ਹੈ, ਬਹੁਤ ਅੱਛਾ ਹੈ।
ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ ਏ।
क्या खूबसूरत आवाज़।
ਬਹੁਤ ਸੋਹਣੀ ਆਵਾਜ਼, ਬਹੁਤ ਵਧੀਆ।
ਮਾਂ ਬੋਲੀ ਵਿੱਚ ਬੋਲਣ ਤੇ ਕਿਉਂ ਸ਼ਰਮ ਕਰੇਂ? ਮਾਂ ਬੋਲੀ ਵਿੱਚ ਬੋਲਣ ਤੇ ਕਿਉਂ ਸ਼ਰਮ ਕਰੇਂ? ਇੰਜ ਨਾ ਕਹਿਰ, ਇੰਜ ਨਾ ਕਹਿਰ ਕਮਾ ਵੇ ਸੱਜਣਾ ਚੰਗਾ ਏ।
क्या बात।
ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ ਏ।
क्या बात।
ਸੋਹਣਾ ਜੀ, ਬਹੁਤ ਸੋਹਣਾ ਲਿਖਿਆ।
ਦੂਰ ਦੇ ਢੋਲ ਸੁਹਾਵੇ ਹੁੰਦੇ ਸੱਚ ਜਾਣੀਂ। ਦੂਰ ਦੇ ਢੋਲ ਸੁਹਾਵੇ ਹੁੰਦੇ ਸੱਚ ਜਾਣੀਂ। ਵਤਨੀ ਤੂੰ ਪੈਰ, ਵਤਨੀ ਤੂੰ ਪੈਰ ਟਿਕਾ ਵੇ ਸੱਜਣਾ ਚੰਗਾ ਏ। ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ ਏ। ਨਸ਼ਿਆਂ ਦੇ ਕਰ ਪੱਟੇ ਰਾਸ ਨਾ ਆਉਂਦੇ ਨੇ।
क्या बात है, बहुत अच्छा।
ਨਸ਼ਿਆਂ ਦੇ ਕਰ ਪੱਟੇ ਰਾਸ ਨਾ ਆਉਂਦੇ ਨੇ। ਆਪਣਾ ਆਪ, ਆਪਣਾ ਆਪ ਬਚਾ ਵੇ ਸੱਜਣਾ ਚੰਗਾ ਏ।
ਵਾਹ, ਬਹੁਤ ਅੱਛਾ।
ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ।
ਬਹੁਤ ਅੱਛਾ, ਬਹੁਤ ਸੋਹਣਾ ਲਿਖਿਆ ਜੀ, ਬਹੁਤ ਵਧੀਆ।
ਬਹੁਤ
ਜੀਓ।
ਸਬਰ ਸਬੂਰੀ ਕਰ ਲੈ ਛੱਡ ਕੇ ਕਾਹਲੀਪਣ। ਸਬਰ ਸਬੂਰੀ ਕਰ ਲੈ ਛੱਡ ਕੇ ਕਾਹਲੀਪਣ। ਨਾ ਤਲੀਏ ਸਰ੍ਹੋਂ, ਨਾ ਤਲੀਏ ਸਰ੍ਹੋਂ ਜਮਾ ਵੇ ਸੱਜਣਾ ਚੰਗਾ ਏ।
क्या बात है, ਵਾਹ, ਬਹੁਤ ਅੱਛਾ।
ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ ਏ।
ਬਹੁਤ ਸੋਹਣਾ।
ਗ਼ਜ਼ਲ ਦਾ ਮਕਤਾ ਹੈ।
ਜੀ, ਇਰਸ਼ਾਦ।
ਸੱਚ ਜਾਣ ਤੂੰ ਅਮਨ ਵੀ ਅਕਲੋਂ ਕੱਚਾ ਏ। ਸੱਚ ਜਾਣ ਤੂੰ ਅਮਨ ਵੀ ਅਕਲੋਂ ਕੱਚਾ ਏ। ਤੂੰ ਆਪਣਾ ਮਗਜ਼, ਆਪਣਾ ਮਗਜ਼ ਖਪਾ ਵੇ ਸੱਜਣਾ ਚੰਗਾ ਏ।
ਬਹੁਤ ਵਧੀਆ, ਬਹੁਤ ਸੋਹਣਾ।
ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ ਏ। ਲੈ ਕੱਪ ਤੋਂ ਦੂਰੀ ਪਾ ਵੇ ਸੱਜਣਾ ਚੰਗਾ ਏ। ਸੱਚ ਦਾ ਵਣਜ ਕਮਾ ਵੇ ਸੱਜਣਾ ਚੰਗਾ।
ਬਹੁਤ ਵਧੀਆ ਜੀ, ਬਹੁਤ ਚੰਗਾ ਹੈ, ਬਹੁਤ ਹੀ ਅੱਛਾ ਹੈ।
क्या ਬਾਤ
ਅਮਨ ਦਾਤੇਵਾਸੀਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਬਹੁਤ ਸੋਹਣੀ ਰਚਨਾ, ਤੁਹਾਡੀ ਆਵਾਜ਼ ਵੀ ਬਹੁਤ ਵਧੀਆ ਹੈ, ਪੇਸ਼ਕਾਰੀ ਬਹੁਤ ਸੋਹਣੀ। ਧੰਨਵਾਦ, ਤੁਸੀਂ ਲੰਬੇ ਸਮੇਂ ਬਾਅਦ ਪ੍ਰੋਗਰਾਮ 'ਚ।